ਸਤਿ ਸ੍ਰੀ ਅਕਾਲ ਜੀ। ਅੱਜ ਚੱਲੇ ਸਰਹੰਦ, ਲਾਈਟਾਂ ਜਿਹੀਆਂ ਲੈ ਕੇ ਆਉਣੀਆਂ ਥੋੜ੍ਹੀਆਂ ਜਿਹੀਆਂ, ਇੱਕ ਚਾਰਜਰ ਬਾਕਸ ਜਿਹਾ ਲੈ ਕੇ ਆਉਣਾ ਟਰਾਲੇ ਨੂੰ ਲਾਉਣ ਨੂੰ। ਸਰਹੰਦ ਚੱਲੇ ਆ ਉੱਥੇ।
ਹਾਂਜੀ।
ਚੱਲੇ ਤਾਂ ਉੱਥੇ ਰਿਸ਼ਤੇਦਾਰੀ ਜੀ ਆ ਸਰਹੰਦ ਤੇ ਉਰਲੇ ਪਾਸੇ ਥੋੜ੍ਹਾ ਜਿਹਾ। ਮੈਂ ਚੱਲ ਸਰਹੰਦ ਵੀ ਜਾ ਆਉਂਗੇ, ਕਿਹੜੇ ਦੂਰ ਆ, ਕੋਲ ਤੇ ਚਾਰ ਕਿਲੋਮੀਟਰ ਤਾਂ ਹੈਗਾ ਫਤਿਹਗੜ੍ਹ ਸਾਹਿਬ ਤੇ ਇੱਧਰਲੀ ਸਾਈਡ। ਮੈਂ ਚੱਲ ਵਿੱਚ ਨੂੰ ਪੰਜ ਸੱਤ ਕਿਲੋਮੀਟਰ ਪੈਂਦਾ, ਮੈਂ ਨਾਲੇ ਲਾਈਟਾਂ ਲੂਟਾਂ ਲਿਆਉਂਗੇ, ਨਾਲੇ ਉੱਥੇ ਜਾ ਆਉਂਗੇ ਆ।
ਹਾਂਜੀ, ਫਿਰ ਹੁਣ ਆ ਜੂਗੀਆਂ, ਲੱਗ ਜੂਗੀਆਂ।
ਹੂੰ ਹੁਣ ਆ ਜੂਗੀਆਂ, ਲਾ ਦਾਂਗੇ, ਨਾਲੇ ਫਿਰ ਕਿਹੜੇ ਜਾ ਹੁੰਦਾ। ਐਂ ਤਾਂ ਉਦੋਂ ਗਏ ਤੇ ਹਰਸ਼ ਵੀ ਨਾ ਟਰਾਲੇ ਦਾ ਉੱਥੇ ਨੂੰ ਲਏ ਤੇ ਸਰਹੰਦ ਨੂੰ।
ਉਹੀ ਆ।
ਹਾਂ ਸੱਚੋਂ ਆਉਂਦੇ ਹੋਏ ਸਰਹੰਦ ਨੂੰ ਆਏ ਆ, ਫਤਿਹਗੜ੍ਹ ਸਾਹਿਬ ਨੂੰ ਹੋ ਕੇ
ਅੱਛਾ ਜੀ, ਜਦ ਆਏ ਆ ਉੱਥੇ ਤੇ।
ਜ਼ਿਆਦਾ ਆਏ ਆ ਰਾਤ ਨੂੰ, ਪਰ ਫਿਰ ਰੁਕ ਨਹੀਂ ਨਾ ਹੁੰਦਾ। ਫਿਰ ਜੇ ਰੁਕ ਗਏ ਇੱਕ ਊਂ ਰਾਤ ਦੇ ਨੌ ਦਸ ਵਜੇ, ਨੌ ਵਜੇ ਵੇ ਤੇ ਰੁਕੇ ਘੰਟਾ ਲੱਗ ਜਾਂਦਾ।
ਹਾਂਜੀ।
ਤਾਂ ਮੈਂ ਉਹਨੂੰ ਕਿਹਾ, ਮੈਂ ਚੱਲ ਕੋਈ ਨਹੀਂ, ਤੂੰ ਚੱਲ ਫਿਰ ਕਿਤੇ ਗੇੜਾ ਮਾਰ ਜੂਗੇ, ਜਾਏ ਵੀ ਇੱਧਰ ਸਪੈਸ਼ਲ। ਉੱਥੇ ਐਵੇਂ ਵੀ ਫਰਕ ਉਰੇ ਨਾਲੋਂ ਰੇਟ ਦਾ ਬਹੁਤ।
ਲਾਈਟਾਂ ਦਾ ਤਾਂ ਉੱਥੇ ਬਹੁਤ ਫਰਕ ਹੈ ਰੇਟ ਦਾ ਉਹਦੇ ਨਾਲ।
ਹੂੰ ਪੰਜ ਚਾਰ ਚੀਜ਼ਾਂ ਹੀ ਲਈ, ਨਾਲੇ ਉਹ ਪਲੱਗ ਜਿਹੇ ਲਿਆਉਣੇ ਦੂਏ ਜਿਹੜੇ ਫੀਮੇਲ ਮੇਲ ਫੀਮੇਲ ਜਿਹੜੇ ਹੁੰਦੇ ਆ, ਉਹ ਲਾਉਣੇ ਇੱਕ ਦੋ ਜਗ੍ਹਾ। ਸੁੱਚਾ ਸੱਚਾ ਇਹ ਜਿਹਾ ਸਮਾਨ।
ਅੱਛਾ ਜੀ।
ਚੱਲ ਦੇਖਦੇ ਆ ਉੱਥੇ ਕਿੰਨੇ ਕੁ ਦਾ ਮਿਲਦਾ, ਬਾਨੇ ਸਿਰ ਆਜੂ ਨਾਲੇ ਗਿਆ ਮੈਂ ਤਾਂ।
ਠੀਕ। ਹਾਂਜੀ, ਨਾਲੇ ਉਹ ਪਲੱਗ ਲਿਆ ਹੋ ਜੂ ਚਾਰਜਰ ਨਾਲ ਹੁਣ।
ਆਹ ਚਾਰਜਰ।
ਉਹ ਵੀ ਰਹਿੰਦਾ।
ਹੂੰ ਚੱਲ ਚੱਲੀਏ ਫਿਰ।
ਹਾਂਜੀ। ਹਾਂਜੀ, ਲਿਆਂਦੇ ਹੈ
ਹੂੰ ਆ ਲਿਆਇਆ ਇੱਕ
ਪਲੱਗ।
ਪਲੱਗ,
ਠੀਕ ਹੈ। ਯੂ ਐਸ ਬੀ ਲੱਗ ਜਣੀ, ਦੂਆ ਪਲੱਗ ਲੱਗ ਜਾਣਾ।
ਬਾਕੀ ਦੇਖਦੇ ਆ ਚੱਲਣਾ ਕਿੰਨਾ ਕੁ ਟਾਈਮ ਆ।
ਇਹ ਤਾਂ ਹੈ ਜੀ।
ਆਪਣੇ ਜਾਣੇ ਚ ਤਾਂ ਵਧੀਆ ਲਿਆ ਆ ਉਹ
ਹਾਂਜੀ। ਬਾਕੀ ਇਹਦੀ ਜਿੰਦ ਤੈਂ ਉਹਦੇ ਤੇ ਚੱਲਣ ਤੇ ਆ, ਕਿੰਨਾ ਚੱਲਦਾ।
ਜਿੰਨਾ ਚੱਲ ਸਹੀ ਗੱਲ।
ਹੂੰ।
ਹੁਣ ਲਾਵਾਂਗੇ ਇਹਨੂੰ ਇੱਕ ਅੱਧੇ ਦਿਨ ਤੱਕ, ਪਹਿਲਾਂ ਹੋਰ ਕੰਮ ਨਿਬੇੜ ਲਈਏ ਇਹਨੇ, ਫਿਰ ਦੇਖਦੇ ਲਾ ਕੇ।
ਫਿੱਟ।
ਕਾਹ ਲਿਆਇਆ ਦੋ ਚਾਰ।
ਅੱਛਾ, ਜੁਆਇੰਟ ਜੀ ਜੀ।
ਹੂੰ ਇਹ ਚਾਹੀਦੇ ਕਈ ਜਗ੍ਹਾ ਹੈ ਨਹੀਂ ਉਹਨਾਂ ਲਾਏ ਵੇ, ਉੱਥੇ ਲਾਉਣੇ ਆ।
ਠੀਕ ਹੈ। ਹਾਂਜੀ। ਠੀਕ ਹੈ।
ਹੋਰ ਤਾਂ ਕੁਛ ਨਹੀਂ ਲਿਆ, ਸੁੱਚਾਂ ਵੀ ਲਿਆਇਆ ਤਾਂ।
ਬਾਹੀ ਆ ਸੁੱਚਾ।
ਹੂੰ
ਬਸ ਠੀਕ ਹੈ ਜੀ।
ਬਾਕੀ ਹੁਣ ਫਿਰ ਹਰਮਨ ਦਾ ਫੋਨ ਆ ਗਿਆ, ਕਹਿੰਦਾ ਟਰੈਕਟਰ ਦੇਖਣ ਜਾਣਾ, ਲੈਣਾ ਉਹਨੇ।
ਹਾਂਜੀ। ਅੱਛਾ, ਵੀਰੇ ਨੇ ਸੱਠ ਬਦਲਣਾ ਹੋਣਾ ਹੁਣ।
ਹਾਂ,
ਠੀਕ ਹੈ।
ਮੈਂ ਕੋਈ ਨਹੀਂ ਭਾਈ, ਚੱਲਦੇ ਆ,
ਠੀਕ ਹੈ।
ਚਾਹ ਪਾਣੀ ਪੀ ਲਈਏ, ਫਿਰ ਉੱਧਰ ਨੂੰ ਚੱਲਦੇ ਹੁਣ ਦੇਖਦੇ ਆ।
ਹਾਂਜੀ, ਉਹ ਵੀ ਜਾਣਾ ਜ਼ਰੂਰੀ।
ਚੱਲ ਹੈਂ ਹੂੰ
ਮੈਂ ਉੱਧਰ ਵੀ ਜਾਣਾ ਜ਼ਰੂਰੀ ਜੀ। ਹਾਂਜੀ, ਕਰ ਲੈ ਨਟ ਢਿੱਲੇ।
ਉਹ ਤਾਂ ਗਏ।
ਆਹ ਬੜੇ ਔਖੇ ਹੋਏ ਆ ਜਿਹੜੇ ਉੱਪਰ ਉਰਲੀ ਸਾਈਡ ਵਾਲੇ, ਉਹ ਪਿਛਲੇ ਦਾ ਹੋ ਗਏ ਤੇ ਸੌਖੇ ਹੋ।
ਹੈਂ
ਮੈਂ ਜਿਹੜੇ ਆ ਇੱਧਰਲੇ ਆ ਔਖੇ ਹੋਏ ਆ।
ਇਹਦਾ ਵੀ ਨੰਬਰ ਆਏ ਗਿਆ ਅੱਜ, ਔਖਾ ਸੌਖਾ।
ਹਾਂਜੀ। ਚੱਲੀ ਇਹ ਵੀ।
ਹੈਂ
ਮੈਂ ਚੱਲੀ ਨਵੀਂ ਬਣਨ ਆਰ ਛੱਡ ਆਉਣੀ।
ਉਹ ਵੀ ਹਰਮਨ ਕਰਕੇ ਮੈਂ ਕਿਹਾ ਜੇ ਆ ਗਿਆ ਚੱਲ ਉਹਦੀ ਗੱਡੀ 'ਚ ਰੱਖ ਲੈ ਜਾਊਂਗੇ, ਨਹੀਂ ਤਾਂ ਫਿਰ ਕੱਲ੍ਹ ਨੂੰ ਜਾ ਹੋਣਾ, ਤਾਂ ਜਾਣਾ ਤਾਂ ਉੱਥੇ ਕੋਲੇ ਆ।
ਹਾਂਜੀ। ਉਹ ਤਾਂ ਹੈ ਫਿਰ।
ਜੇ ਜਾਣਾ ਹੈ ਫਿਰ ਹੁਣ ਇਹ ਵੀ ਕਰਾ ਲਿਆ ਨਾ।
ਹੂੰ
ਮੈਂ ਜਾ ਜਾਣਾ ਹੀ ਆ, ਇਹ ਵੀ ਹੋ ਜੂਗੀ।
ਖੁੱਲ ਗਏ ਚੱਲ।
ਹੋ ਗਏ ਢਿੱਲੇ ਬਾ ਹੁਣ ਤਾਂ ਚਾਬੀ ਨਾਲ ਫਿਰ ਬੈਠੇ ਨੇ ਖੋਲ ਦੇਣੇ ਨੇ।
ਹੂੰ
ਛੇ ਨਾਟਾ
ਇਹ ਨਟ ਨਵੇਂ ਲਿਆਉਣੇ ਆ, ਖਰਾਬ ਹੋ ਗਏ ਤਿੰਨ ਆ।
ਪਰਲੇ ਪਾਸੇ ਵਾਲੇ ਜੀ।
ਹੂੰ ਇਹਦੇ ਪਰ ਨਾ
ਹਾਂਜੀ।
ਉਹ ਬਚਿਆ ਤੇਰਾ
ਕੀ ਹੈ ਜੀ?
ਕਿਆ ਕਹਿੰਦੇ ਆ, ਹੁੱਕ ਗੈਲ ਲੱਗਦੀ ਤੀ।
ਹਾਂਜੀ। ਅੱਛਾ, ਲੱਗਦੀ ਹੋਣੀ ਆ ਨਾਲ ਉਹਦੇ ਕਰਕੇ ਬਦਲ ਹੋ ਜੂਗੇ ਤਾਂ ਵੀ ਠੀਕ ਆ।
ਹੂੰ ਨਟ ਤਾਂ ਬਥੇਰੇ ਆ, ਤਿੰਨ ਇੱਧਰ ਤਿੰਨ ਆਹ ਬੜੇ ਨਟ ਆ ਅਜੇ ਉਰੇ ਵੀ ਹੁੰਦੇ, ਉਹ ਨਹੀਂ ਪਾਏ ਵੇ।
ਦੋ ਨੀਚੇ ਆ। ਅੱਛਾ ਜੀ।
ਹੂੰ ਥੱਲੇ ਵੀ ਹੁੰਦੇ ਆ। ਉਹਦੀ ਚੂੜੀ ਮਰੀ ਵੀ ਤੀ,
ਤਾਂ ਹੀ।
ਆ ਵੀ ਚੂੜੀਆਂ ਮਰ ਗਈਆਂ ਤੀਆਂ, ਅਸੀਂ ਦੁਬਾਰਾ ਕਢਾਈਆਂ।
ਅੱਛਾ।
ਜਦ ਲੱਤਾ ਦਾ ਟਰੈਕਟਰ ਜਾਂ ਕਿਆ ਕਰਿਆ ਬਾਪੂ ਆ, ਬਾਪੂ ਨੇ ਸੌਦਾ ਕਰਿਆ ਤਾ ਖੜੇ ਬਾਪੂ ਸ਼੍ਰੀ
ਹਾਂਜੀ ਹਾਂਜੀ।
ਪਤਾ ਕਰਿਆ ਤਾਂ
ਆ ਉਹ ਪਤਾ
ਕਿਤੇ
ਤੈਨੂੰ ਪਤਾ, ਉਹ ਤਾਂ ਹੀ ਸੌਦਾ ਕਰਿਆ ਤਾ ਜਿਹੜੀ ਮੇਰੇ ਗਲ ਪਾਈ ਸੀ।
ਮੈਨੂੰ ਨਹੀਂ ਪਤਾ।
ਕਰ ਲਾ ਯਾਦ ਜੇ ਆਉਂਦੀ ਆ।
ਅੱਛਾ।
ਜਾਂ ਅੱਡੇ ਪਰ ਖੜੇ ਖੜੇ ਨੇ, ਅੱਡੇ ਪਰ ਖੜੇ ਖੜੇ ਨੇ।
ਹੂੰ ਪਤਾ ਨਹੀਂ ਮੈਨੂੰ ਪੰਦਰਾਂ ਸਾਲ ਹੋ ਗਏ, ਦਸ ਸਾਲ, ਦਸ ਸਾਲ ਹੋ ਗਏ,
ਲੈ, ਕਹਿੰਦਾ ਦਸ ਸਾਲ
ਦਸ ਸਾਲ ਕਿੱਥੇ ਵੱਧ ਹੋ ਗਏ।
ਬਾਰਾਂ, ਹੂੰ ਪੰਦਰਾਂ ਸਾਲ ਹੋ ਗਏ।
ਤੇ ਯਾਦ ਕਾਤੇ ਨਹੀਂ?
ਸੱਤ ਅੱਠ ਚ ਲੱਤਾ ਤਾਂ ਆਪਾਂ ਹੈ ਨਾ ਜੀ?
ਲੈ, ਅੱਠ ਚ ਤਾਂ ਵਿਚਾਰਾ ਨਿਕਲਿਆ ਏ।
ਨਾ, ਅੱਠ ਚ ਨਿਕਲਿਆ ਏ, ਅੱਠ ਦਾ ਇਹ।
ਉਹ ਉਹਨਾਂ ਦੇ ਤੀ। ਠੀਕ ਹੈ, ਠੀਕ ਹੈ। ਉਹ ਪਾਲੇ ਕੋਲ ਹਾਂ ਦੇ ਕੋਲ ਹਾਂ।
ਬਿੰਦਰ ਕੋਲ, ਬਿੰਦਰ ਕੋਲ ਤੀ, ਬਿੰਦਰ ਕਹਿੰਦਾ ਕਿਆ ਸੌਦਾ ਕਰਿਆ ਤਾ ਬੰਤ ਚਾਚੇ ਗੱਲ।
ਅੱਛਾ, ਹੂੰ
ਇਹਦਾ ਚੁੱਲ੍ਹਾ ਇੰਨਾ ਖੁੱਲ੍ਹਾ ਤਾਂ ਕੋਈ ਅੰਤ ਨਹੀਂ, ਉਹ ਮੋਕਣੀ ਵਿੱਚ ਤਾਂ ਹੀ ਤਾਂ ਬਣਾਈ ਤੀ ਇੱਕਣੀ ਵਿਚਾਰੀ ਭਗਤ
ਹੂੰ।
ਅੱਛਾ ਜੀ।
ਨੇ ਜੀ ਬਣਾਤੀ ਅੱਡੇ ਪਰ।
ਨਾ ਹੁਣ ਇਹ ਆਹ ਫੇ ਆਹ ਸਾਰਾ ਲੈ ਜਾਣਾ ਪੈਣਾ ਗੈਲ।
ਹਾਂਜੀ।
ਅੱਛਾ,
ਇਹਦਾ ਬਹੁਤ ਖੁੱਲ੍ਹਾ ਚੁੱਲ੍ਹਾ ਦਾ ਜਿਹੜਾ ਪਹਿਲਾਂ ਤਾਂ ਇਹਦਾ ਉਹ ਮੂਹਰੇ ਨੂੰ ਇੰਨਾ ਕਿ ਤਾਂ ਜ਼ਿਆਦਾ ਇੰਨੇ ਖੁੱਲ੍ਹੇ ਕਿੱਥੇ ਚੱਲਦੇ ਤੇ।
ਅੱਛਾ ਜੀ। ਹਾਂਜੀ।
ਫਿਰ ਉਹ ਚੁੱਲ੍ਹਾ ਮੈਂ ਵੇਚਤਾ ਦਸ ਹਜ਼ਾਰ ਦਾ, ਇਹ ਰੱਖ ਲਈ ਤੀ, ਆਹ ਬਣਾ ਲਿਆ ਤਾਂ ਆਪਣਾ ਅੱਡੇ ਪਰ।
ਇਹ ਤਾਂ ਅੱਡੇ ਬਰੇ ਬਣੀ ਵੀ ਉਰੇ।
ਹੂੰ ਤਾਂ ਹੀ ਤਾਂ ਇੱਕਣਾ ਬਣਾਤੀ ਉਹਨੇ ਜਦ ਦਿੱਤਾ ਸੀ, ਨਾ ਗ੍ਰਾਈਂਡਰ ਨਾ ਫਰੈਂਡਰ।
ਤਾਂ ਵੀ ਕਿੰਨਾ ਟਾਈਮ ਕੱਢ ਗਈ।
ਅਰੇ ਟਾਈਮ ਨੂੰ ਨਹੀਂ ਕਿਉਂ ਕਰਦਾ,
ਵਧੀਆ ਚੱਲਦੀ ਐ ਨੁੱਕਣਾ ਹੀ।
ਠੀਕ ਹੈ ਕੋਈ।
ਇਹ ਨਹੀਂ ਟੁੱਟੇ ਕਰਦੀ, ਲੋਹਾ ਇਹ ਇਹ ਤਾਂ ਬੰਦੇ ਲੰਘ ਜਾਂਦੇ ਅੰਤਾਂ ਦੇ ਲੋਹਾ।
ਹਾਂ।
ਨਾ ਹੁਣ ਬਾਗਾਂ ਵਾਲੇ ਤੇ ਲਿਆਉਂਗਾ ਇਹ
ਬਾਕਾਂ ਨੇ ਥੋੜ੍ਹਾ ਮਿਲਣੀ ਆ ਇਹ ਕਰਾਲੀ।
ਕਰਾਲੀ।
ਕਰਾਲੀ ਨੂੰ ਚੱਲੇ ਵੀਰੇ ਨਾਲ, ਫਿਰ ਉੱਥੇ ਹੀ ਕਹਿੰਦੇ ਉਧਰ ਵੀ ਜਾਇਆਂਗੇ ਹੁੱਕ ਵਾਲੇ ਕੋਲ, ਕੋਲੇ ਤਾਂ ਜਾਣਾ ਹੀ ਕਹਿੰਦੇ।
ਹੂੰ। ਅੱਛਾ, ਉਹ
ਮੋਰਿੰਡਾ ਕਰਾਲੀ ਦਾ ਕਿੰਨਾ ਕੁ, ਅੱਠ ਕਿਲੋਮੀਟਰ ਦਾ ਤਾਂ
ਛੇ
ਉਹੀ ਆ।
ਫਰਕ ਆ, ਛੇ ਸੱਤ ਕਿਲੋਮੀਟਰ ਦਾ।
ਕਿਲੋਮੀਟਰ ਦਾ ਹੀ ਫਰਕ ਹੈ, ਛੇ ਕਿਲੋਮੀਟਰ ਦਾ ਹੀ ਹੈ।
ਹਾਂਜੀ
ਠੀਕ ਹੈ, ਵਧੀਆ। ਕਿਆ ਕਹਿੰਦਾ ਆਊਗਾ ਉਹ?
ਹਾਂਜੀ, ਆਉਂਦਾ ਵੀਰਾ, ਫਿਰ ਗੱਡੀ 'ਚ ਰੱਖ ਲੈ ਜੂਗੇ।
ਅੱਛਾ,
ਆ ਗਿਆ ਤਾਂ ਠੀਕ ਆ, ਨਹੀਂ ਤੇ ਕੱਲ੍ਹ ਨੂੰ ਤਾਂ ਲੈ ਹੀ ਜਾਣੀ ਮੈਂ।
ਹੁਣ ਕਿਹੜਾ ਹਲੇ ਟਰੈਕਟਰ ਚਾਹੀਦਾ, ਹੁਣ ਕੱਖਾਂ ਨੂੰ ਜਾਂਦੇ ਨਹੀਂ।
ਠੀਕ ਠੀਕ ਹੈ।
ਕੱਲ੍ਹ ਚਾਰ ਲੈ ਆਂਦਾ।
ਚੱਲ ਟਰੈਕਟਰ ਤਾਂ ਕੋਈ ਨਹੀਂ, ਹੂੰ ਵਿਹਲੇ ਹੀ ਆ ਹੁਣ।
ਤਾਂ ਹੀ ਫਿਰ।
ਪਰ ਪੰਜ ਚਾਰ ਕੁ ਦਿਨ ਚਲੋ ਉਹ ਤਾਂ ਹੱਥ ਤਾਂ ਪੈ ਜਾਣੇ ਉਹ ਮੋਹਣੇ ਨੂੰ ਜੰਮੂ।
ਚਲੋ ਉਹ ਤਾਂ ਹੈ ਜੀ। ਹੋ ਗਿਆ ਖੁਸ਼ ਜੀ। ਹਾਂ।
ਹੂੰ। ਚਲੋ ਰੱਖ ਲਓ ਇੱਥੇ, ਮੈਂ ਰੱਖ ਲਓ।
ਇਹ ਵੀ ਗੈਰ ਜਾਣਾ ਪੈਣਾ।
ਸਰਵਿਸ ਕਰਾ ਕੇ ਲਿਆਉਣੀ। ਖੋਲਿਆ ਕਾਹਨੂੰ ਅਸੀਂ, ਜੇ ਗੈਲ ਜਾਣਾ ਤਾਂ ਹੀ ਖੋਲਿਆ, ਨਹੀਂ ਖੋਲ ਕੇ ਕੀ ਕਰਨਾ ਤਾਂ ਵਿਹਲਾ ਹੁਣ ਕੱਪੜੇ ਦੇ ਵੇਲੇ ਦੁੱਧ ਮਾਰਿਆ ਅੱਧਾ ਘੰਟਾ।
ਤਿੰਨ ਛੇ ਤੇ ਅੱਠ ਨਾਟ ਉਹੀ ਖੋਲਣੀ ਤੇ ਦਸ ਦਸ ਨਾਟ ਤੇ ਦੇਖ ਲਓ, ਤਿੰਨ ਇੱਧਰ ਤਿੰਨ ਉੱਧਰ, ਦੋ ਦੋ ਨੀਚੇ, ਉੱਪਰ ਤੇ ਨੀਚੇ ਛੇ। ਠੀਕ ਹੈ ਨਾ ਬਾਬੀ?
ਉਹ ਫਿਰ ਰਾਤ ਨੂੰ ਦੇਖਦੇ ਯਾਰ ਟੁੱਟੇ ਵੀ ਕਿ ਕੈਸੀ ਹੋਇਆ।
ਉਹਦਾ ਉਹ ਆ ਚੂੜੀ ਮਰੀ ਵੀ ਆ ਨਟਾਂ ਦੀ, ਉਹਦੇ ਆ ਨਿਸ਼ਾਨ ਜੀ, ਨਿਸ਼ਾਨ ਜੀ।
ਹੈਂ?
ਹਾਂ
ਲਓ ਜੀ, ਏਜੰਸੀ 'ਚ ਪਹੁੰਚ ਗਏ। ਇਹ ਸੰਤਾਲੀ ਖੜਾ, ਇੱਧਰ ਪੰਤਾਲੀ ਆ। ਅੰਦਰ ਸੌਦਾ ਚੱਲਦਾ, ਸੌਦਾ ਹੋ ਗਿਆ, ਚੱਲਦਾ ਗਿਆ, ਸੌਦਾ ਨਿਬੇੜਤਾ। ਬਾਕੀ ਹੁਣ ਤੁਹਾਨੂੰ ਦੱਸਦੇ ਆ ਵੀ ਕਿਹੜੇ ਦਾ ਸੌਦਾ ਕਰਿਆ। ਮੈਂ ਜ਼ਿਆਦਾ ਖੁਸ਼ ਇਹਦੇ ਪਰ ਤਾਂ, ਮੈਂ ਕਿਹਾ ਵੀ ਫੋਰ ਬਾਈ ਫੋਰ ਲੈ ਲਾ ਮੁੰਡੇ ਨੂੰ ਮੈਂ ਕਿਹਾ ਤਾਂ ਉਹ ਕਹਿੰਦਾ ਟੂ ਵੀਲ ਲੈਣਾ ਏ, ਵੀ ਫੋਰ ਬਾਈ ਫੋਰ ਮੈਂ ਬੜਾ ਲੈਣਾ ਏ, ਵੀ ਜੇ ਮੈਂ ਇਹ ਲੈ ਲਿਆ ਫਿਰ ਬਾਪੂ ਨੇ ਕਹਿੰਦਾ ਬੜਾ ਨਹੀਂ ਲੈ ਕੇ ਦੇਣਾ। ਮੈਂ ਤੇਰੀ ਗੱਲ ਇਹ ਵੀ ਠੀਕ ਆ ਭਾਈ। ਫਿਰ ਉਹਨੇ ਪੰਤਾਲੀ ਨਾਲ ਦਾ ਪੰਜਾਹ ਲੱਤਾ। ਇਹ ਮੇਰੇ ਸਾਡੂ ਸਾਹਿਬ ਭਾਈ, ਵਧਾਈਆਂ ਭਾਈ।
ਵਧਾਈਆਂ ਜੀ ਵੀਰ, ਵਧਾਈਆਂ, ਬਹੁਤ ਬਹੁਤ ਵਧਾਈਆਂ ਵੀ ਤੁਹਾਨੂੰ।
ਹੋਰ ਹੋ ਗਿਆ ਸੌਦਾ
ਹੂੰ, ਸੌਦਾ ਹੋ ਗਿਆ,
ਕਿਆ ਮੁੰਡਾ ਖੁਸ਼ ਹੋ ਗਿਆ, ਬਸ ਠੀਕ ਆ।
ਹਰਮਨ ਨੂੰ ਹੋ ਗਿਆ, ਹਰਮਨ ਨੂੰ ਹੋ ਗਿਆ।
ਹੈਂ ਹਾਂ ਤਰਨਜੀਤ
ਹਾਂਜੀ,
ਠੀਕ ਆ,
ਐਨ ਓਕੇ।
ਓਕੇ।
ਹਾਂਜੀ।
ਹੁਣ ਪੰਜਾਹ ਕਰਿਆ ਫਾਈਨਲ ਫਿਰ
ਹਾਂਜੀ, ਪੰਜਾਹ।
ਸੰਤਾਲੀ ਕੈਂਸਲ ਕਰਤਾ ਹੈ।
ਸੰਤਾਲੀ ਕੈਂਸਲ।
ਆਹ ਯਾਰ ਠੀਕ ਹੈ ਯਾਰ, ਰੇਟ ਦਾ ਤਾਂ ਪੰਜਾਹ ਸੱਠ ਹਜ਼ਾਰ ਦਾ ਫਰਕ ਆ, ਫੀਚਰਾਂ ਦਾ ਕਿੰਨਾ ਫਰਕ ਪੈ ਗਿਆ।
ਬਿਲਕੁਲ। T twenty gear.
T twenty gear
ਉਹ ਨਹੀਂ ਸਭ ਤੱਕ ਵੀ
ਉਹ ਆਪਾਂ ਨੂੰ ਚਲੋ ਥੋੜਾ ਜਿਹਾ ਇਹ ਜ਼ਿਆਦਾ ਸੋਚਣੇ ਵਾਲਾ ਕੰਮ ਆ। ਝੋਟਾ ਗੇਅਰ ਕਹੀ ਜਾਂਦਾ ਕੋਈ, ਕੋਈ ਕੁਛ ਕਹੀ ਜਾਂਦਾ ਹੈ।
ਬਿਲਕੁਲ।
ਦੇਖਦੇ ਆ ਬਾਹਰ ਖੜਾ ਉਧਰ ਦਿਖਾਉਂਦੇ ਆ।
ਹੂੰ।
ਨਾ ਹਜੇ ਆਇਆ ਨਾ ਵੀ ਇਹ
ਉਹ ਨਹੀਂ ਆਇਆ, ਉਹਦੇ ਨਾਲ ਦਾ ਖੜਾ। ਉਹ ਚੀਜ਼ ਦੇਖਦੇ ਆ। ਅੰਦਰ ਲਿਖਾਉਣ ਲੱਗਿਆ ਮੈਂ ਕਾਗਜ਼
ਭੇਜਣੀ ਆ।
ਹੈ, ਉਹੀ ਕਹਿੰਦਾ ਮੈਂ ਚੀਜ਼ ਇਹ ਵੀ ਵਧੀਆ ਬਣਾਈ ਹੋਈ ਆ।
ਇਹਨਾਂ ਦੇ ਬਾਹਰ ਆ ਕੇ ਬੈਠਾ ਬਹੁਤ ਵਧੀਆ, ਉਹ ਵੀ ਬਾਹਰ ਹੀ ਉੱਤੇ ਹੈ।
ਹੂੰ ਅਸੀਂ ਦੇਖਣੇ ਹੀ ਸੇਮ
ਜਿਹੜਾ ਉਰੇ ਨੂੰ ਪਾਉਂਦੇ ਨਾ, ਆਪਾਂ ਉਰੇ ਨੂੰ, ਉਹਦਾ ਬਹੁਤ ਔਖਾ
ਉਹ ਔਖਾ ਹੀ। ਹੁਣ ਚੀਜ਼ ਸਾਰੀ ਚੈੱਕ ਕਰ ਲਈ,
ਟਾਈਮ ਚੈੱਕ ਕਰਾਂ।
ਨਾਲੇ ਫੋੜ ਚਲਾਇਆ ਵਾ ਪਹਿਲਾਂ,
ਫੈਨ ਆ ਚਾਚਾ ਫੋਰਡ ਦਾ ਤਾਂ।
ਫੋੜ ਦਾ ਫੈਨ ਆ। ਆਇਆ ਹੀ ਨਹੀਂ ਉਹ।
ਇਹਦੇ ਨਾਲ ਦਾ ਹੈ।
ਆਜਾ ਭਾਈ,
ਆਜਾ ਭਾਈ, ਵਧਾਈਆਂ ਹੋ ਗਈਆਂ ਮੁੰਡੇ ਗਏ ਅੱਜ।
ਵਧਾਈਆਂ ਵੀਰੇ।
ਹੌਲੀ ਹੌਲੀ ਅਸੀਂ ਵੀ ਕਰੂੰਗੇ ਕਿ ਮੈਂ ਪੰਜਾਹ ਪੰਜਾਹ ਪਸੰਦ ਆ ਗਿਆ।
ਹਾਂ ਹਾਂ, ਉਹ ਕਹਿੰਦੇ ਪਾਵਰ ਘੱਟ ਹੈ ਜੀ ਹੁਣ।
ਚਲ ਇਹ ਦੇਖੀ, ਉਹਦੇ ਨਾਲ ਤਾਂ ਦੂਆ ਖੜਾ ਉੱਧਰ। ਆਉਂਦੇ ਫਿਰ ਨਾਲ ਪੰਜਾਹ
ਯਾਰ ਆ ਫੇਰ ਪਾਵਰ ਲੱਗ ਤੇ ਜਾਣਾ।
ਦੂਆ ਇਕੱਠੇ ਆ ਉਹ।
ਹੂੰ
ਪਾਵਰ ਬਹੁਤ ਵਧੀਆ, ਸੱਠ ਵਾਲੀ ਪਾਵਰ
ਮੰਨੇ ਨਾ
ਚੱਲ ਬਾਈ ਰੋਕ ਦੇ।
ਇਹਦੇ ਨਾਲ ਦਾ ਹਰ ਨੂੰ ਪੰਜਾਹ ਹੋ ਹੈ।
ਹਾਂ, ਪੰਜਾਹ ਵਾ ਸਭ ਨੂੰ।
ਸੇਮ ਇਹੀ ਚੀਜ਼ ਆ।
ਹਾਂ, ਚੌਦਾਂ ਦੇ ਟਾਇਰ ਆ ਉਹਨੂੰ।
ਆਓ ਇਹਨੂੰ ਸੋਲਾਂ ਦੇ ਆ,
ਹਾਂ, ਬਾਕੀ ਸਾਰੇ ਹੀ ਇੱਕਣਾ ਸੇਮ।
ਇੱਕ ਨਹੀਂ ਟੀ ਟਵੰਟੀ ਹੈ।
ਟੀ ਟਵੰਟੀ ਹੋ ਗਈ ਇਹਦਾ ਵੀ।
ਇੱਕ ਏਅਰ ਕਲਿੰਡਰ ਹੋਊਗਾ ਉਹਨੂੰ ਉੱਪਰ ਸੁੱਕਾ ਨਾ ਤੇਲ ਦਾ।
ਹਾਂ, ਇੱਕ ਏਅਰ ਕਲੀਨਰ, ਬਾਕੀ ਸਾਰਾ ਪਲੇਟਫਾਰਮ ਇੱਕ ਨੇ।
ਹੂੰ
ਉਹ ਹੈ ਨਹੀਂ ਹਲੇ ਅਵੇਲੇਬਲ, ਕਿ ਦਸ ਕੁ ਦਿਨ ਤੱਕ ਕਹਿੰਦੇ ਆ ਵੀ ਹੋ ਜੂ। ਦੇਖ ਲੈ ਭਾਈ, ਹੁਣ ਇਹੀ ਆ ਭਾਈ।
ਹੂੰ
ਮੈਂ ਕੀ ਦੇਖਣ ਲੱਗਿਆ ਵੀ ਖੁੱਲਾ
ਹਾਂ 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 ਬਹੁਤ ਖੁੱਲਾ ਇਹ ਤਾਂ।
ਬਸ
ਇਹ ਤੰਗ ਆ ਥੋੜਾ ਜਿਹਾ।
ਉੱਪਰ ਬੈਠ ਕੇ ਦੇਖ ਲੈ ਚਾਚੇ।
ਬਹੁਤ ਤੰਗ ਕਰ।
ਬੈਠ ਕੇ ਦੇਖ ਲੈ ਇੱਕ ਵਾਰੀ, ਹੁਣ ਇਹੀ ਚੀਜ਼ ਆ।
ਨਹੀਂ, ਬਸ ਓਕੇ ਆ।
ਇਹ ਤੰਗ ਆ ਥੋੜਾ ਜਿਹਾ ਇਹੀ।
ਹੂੰ ਹੂੰ ਉਹ ਤੰਗ ਹੈ ਬੈਠਣ ਨੂੰ।
ਉਹ ਪੁਰਾਣਾ ਮਾਡਲ ਆ ਗਿਆ ਨਾ, ਇਹ ਨਵਾਂ ਮਾਡਲ ਆ ਗਿਆ।
ਹਾਂ,
ਜਾਨੀ ਪਾਵਰ ਛੇਵੇਂ ਦੀ ਇਹ।
ਆਓ ਇਹ ਸੱਠ ਚ ਲੈ ਲਿਆ ਪੰਜਾਹ ਪਾਵਰ ਆਪਾਂ ਨੇ।
ਹਾਂ, ਜਾਨੀ ਉਹਦੀ ਪਾਵਰ ਘੱਟ ਦੀ ਪੰਤਾਲੀ ਦੀ।
ਇਹ ਤਾਂ ਹੈ, ਹੁਣ ਇਹ ਸੱਠ ਹੱਥ ਪਾਵਰ ਦਾ ਹੋ ਗਿਆ ਨਾ, ਸੌਰੀ ਪੰਜਾਹ ਦਾ ਹੋ ਗਿਆ।
ਹੂੰ।
ਔਰ ਚੌਦਾਂ ਦੇ ਦੀ ਚੁਆਇਸ ਦੀ ਟਾਇਰਾਂ ਦੀ, ਤੇਰਾ ਚੌਦਾਂ ਦਾ ਪੂਰਾ ਹੋ ਗਿਆ।
ਹਾਂ, ਮੂਹਰੇ ਸੱਤ ਪੰਜਾਹ ਦੇ ਆ।
ਉਹਦੇ ਸੱਤ ਸੱਤ ਦੇ ਟਾਇਰ ਉਦੋਂ ਹੀ ਬਦਲਣ ਦੀ ਲੋੜ ਹੈ।
ਬਦਲ ਦੇਣੇ।
ਇਹ ਪੂਰੇ ਪਾਉਣੇ ਆ।
ਹੁਣ ਹੌਲੀ ਹੌਲੀ ਤਾਂ ਹੌਲੀ ਹੌਲੀ ਤਾਂ ਬਦਲ ਹੋਣੇ ਸਭ ਕੁਝ।
ਹੂੰ।
ਮੈਂ ਟਾਇਰ ਨਹੀਂ ਬਦਲਣਾ ਪਿਛਲੇ।
ਨਾ ਪਿਛਲੇ ਨਹੀਂ, ਇਹਨਾਂ ਨੂੰ ਕਹਿਣਾ ਐਮ ਆਰ ਐਫ ਦੇ ਚਾਹੀਦੇ ਮਗਰਲੇ।
ਨਾ ਪਹਿਲੇ ਤਾਂ ਚੌਦਾਂ ਦੀ ਰੱਖਣੇ ਆ ਨਵੇਂ ਕਰਕੇ
ਹਾਂ, ਉਹ ਕਹਿ।
ਯਾਰ ਕਿਹੜੇ ਹੁੰਦੇ ਆ ਹੁਣ।
ਇਹਨਾਂ ਨੂੰ ਵਿੱਚੇ ਐਮ ਆਰ ਐਫ ਦੇ ਆਏ ਨੇ, ਵਿੱਚੇ ਅਪੋਲੋ ਦੇ।
ਚਲੋ ਤਾਂ ਮੌਕੇ ਗੱਲ ਹੋ ਜੇ ਕਰਦਾ ਕੋਈ ਨਹੀਂ।
ਪੰਤਾਲੀ।
ਇਹ ਵੀ ਸੱਠ ਹੈ, ਇਹ ਦੂਆ ਆ ਗਿਆ ਨਾ,
ਨਾ, ਇਹ ਵੀ ਉਹੀ ਹੈ ਜੀ।
ਇਹਦੇ ਨਾਲ ਦਾ ਹੀ ਹੈ।
ਹਾਂ, ਸੇਮ ਹੀ ਹੈ।
ਤੇ ਉੱਧਰ ਸਟਾਰਟ ਮੈਂ ਕਿਹਾ ਆਪਾਂ ਨੇ ਉਹ ਕਰਕੇ ਦੇਖਿਆ ਤਾਂ
ਹੂੰ।
ਇਹ ਪਚਵੰਜਾ ਹੀ ਮੰਨ ਕੇ ਚੱਲ, ਤੂੰ ਨੌ ਸੱਠ ਦਿੱਤਾ ਵਾ।
ਜਾਣੀ ਚੌਦਾਂ ਦੇ ਟਾਇਰਾਂ ਵਾਲਾ ਹੋ ਗਿਆ ਪੂਰਾ।
ਚੱਲ ਆ ਜਾ, ਦੇਖਦੇ ਉੱਧਰ ਦੂਆ ਕਿਆ ਕਹਿੰਦਾ। ਮੈਂ ਤਾਂ ਇਹਨੂੰ ਜ਼ੋਰ ਲਾਇਆ ਤਾਂ ਵੀ ਫੋਰ ਬਾਈ ਫੋਰ ਲੈ ਲੈ, ਇਹ ਕਹਿੰਦਾ ਫੋਰ ਬਾਈ ਫੋਰ ਬੜਾ ਲੈਣਾ ਏ। ਇਹ ਛੋਟੇ ਨੂੰ ਮੰਨਿਆ ਨਹੀਂ ਹੈਗਾ।
ਉਹਦਾ ਪੰਜਾਹ ਹੀ ਦੇ ਦਿਓ। ਹਾਂ, ਪੰਜਾਹ ਦਾ ਵੀ ਮਾੜਾ ਮੋਟਾ ਵੀ ਮੁੰਡੇ ਨੂੰ ਮਾਰ ਦਿਓ।
ਚੱਲ ਕੋਈ ਨਹੀਂ, ਪੰਜਾਹ ਸਹੀ ਹੋਣੀ ਇਹਦੇ ਨਾਲ ਦਾ।
ਹਾਂਜੀ
ਤੁਹਾਨੂੰ ਜ਼ਿਆਦਾ ਫੰਕਸ਼ਨ ਦਾ ਪਤਾ, ਸਾਨੂੰ ਤਾਂ ਐ ਪਤਾ ਵੀ ਬਸ ਇਹ ਪੰਤਾਲੀ ਆ, ਉਹ ਪੰਜਾਹ ਏ। ਉਹ
ਬਿਲਕੁਲ, ਬਾਕੀ ਚਲਾ ਕੇ ਦੇਖਾਂਗੇ ਹੁਣ।
ਇਹਦੇ ਉਹਦੇ 'ਚ ਕੀ ਫਰਕ ਆ? ਇਹਦੇ ਉਹਦੇ 'ਚ ਕੀ ਫਰਕ ਆ, ਤੂੰ ਦੱਸ ਦੱਸ।
ਪਤਾ ਇਹਦੀ ਪਾਵਰ ਘੱਟ ਹੈ ਜੀ, ਉਹਦੀ ਵੱਧ ਹੈ।
ਉਹ ਤਾਂ ਉਹ ਸੌਖਾ ਜਿਹਾ ਕੰਮ ਤਾਂ ਸਾਨੂੰ ਵੀ ਪਤਾ ਪੰਤਾਲੀ ਪੰਜਾਹ, ਬਾਕੀ ਚੀਜ਼ਾਂ
ਹਾਂਜੀ, ਬਾਕੀ ਚਲਾ ਕੇ ਦੇਖਾਂਗੇ ਜੀ।
ਬਾਕੀ ਚਲਾ ਕੇ ਚੱਲ ਫਿਰ ਚੱਲੀਏ ਹੁਣ, ਕੁਆਲਿਟੀ ਤਾਂ ਹੋ ਗਈ।
ਹਾਂਜੀ ਹਾਂ, ਪਾਰਟੀ ਹੋ ਗਈ ਜੀ।
ਚੱਲ ਠੀਕ ਆ।
ਠੀਕ ਹੈ, ਓਕੇ।
ਲਓ ਜੀ, ਐ ਦੁਕਾਨ ਤੇ ਏਜੰਸੀ ਤੇ ਸੌਦਾ ਕਰਿਆ। ਹੋਰ ਜੀ ਕੀ ਹਾਲ ਆ ਜੀ?
ਹੋ ਗਿਆ ਫਿਰ, ਨਿਬੜ ਗਿਆ।
ਹਾਂ ਜੀ ਹਾਂ, ਨਿਬੜ ਗਿਆ।
ਪੰਤਾਲੀ ਲੈਣ ਆਏ ਤੇ ਪੰਜਾਹ ਲੈ ਚੱਲੇ ਹੈ।
ਮੈਂ ਲਾਲਾ ਜੀ ਨੇ ਆਪਣੇ ਆਪ ਕਹਿੰਦੇ ਵੀ ਘਰ ਜਾਣਾ ਵੀ ਕੋਈ ਚੱਕਰ ਹੀ ਨਹੀਂ ਹੈਗਾ, ਵੀ ਤੁਹਾਨੂੰ ਪੰਜਾਹ ਹੀ ਦੇ ਕੇ ਤੋਰਨਾ।
ਹਾਂ ਲਾਲਾ ਜੀ ਨੇ ਫੀਚਰ ਇਹ ਜਗਣਾ ਤੇ ਪੰਤਾਲੀ ਛੱਡ ਕੇ ਪੰਜਾਹ ਲੈਣਾ ਪੈ ਗਿਆ ਹੈ ਲਾਲਾ ਜੀ।
ਹਾਂ ਜੀ। ਹਾਂ ਹਾਂ ਜੀ, ਤੇ ਕਹਿੰਦਾ ਵੀ ਫਰਕ ਫਰਕ ਥੋੜਾ ਜਿਹਾ ਤਾਂ ਫੀਚਰ ਜ਼ਿਆਦਾ ਸੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਉਹੀ ਤਾਂ ਮੈਂ ਦੇਦਾ ਹੀ ਫਰਕ।
ਫੀਚਰ ਜ਼ਿਆਦਾ ਐਡਵਾਂਸ ਸੀ। ਜਿਹੜਾ ਪੰਜਾਹ ਟਰੈਕਟਰ ਸਾਡਾ ਹੈਗਾ, ਉਹ ਚ ਸਾਈਡ ਸ਼ਿਫਟ ਗੇਅਰ ਆ ਜੀ, ਈਪੀਆਈ ਰਿਡਕਸ਼ਨ ਆ, ਜਿਹਨੂੰ ਐਪੀਸਾਈਕਲਿਕ ਰਿਡਕਸ਼ਨ ਕਹਿ ਦਿੰਦੇ ਆ।
ਹੂੰ
ਉਹਦੇ ਨਾਲ ਕਰਾਊਨ ਦੀ ਲਾਈਫ ਲਾਈਫ ਆ ਜਿਹੜੀ ਦਸ ਤੋਂ ਪੰਦਰਾਂ ਸਾਲ ਵੱਧ ਜਾਂਦੀ ਹੈ ਜੀ। ਝਟਕੇ ਨੂੰ ਐਬਜ਼ੌਰਬ ਕਰ ਲੈਂਦਾ ਹੈ ਉਹ ਜਿਹੜੀ ਈਪੀਆਈ ਰਿਡਕਸ਼ਨ ਆ।
ਅੱਛਾ ਜੀ।
ਸਾਈਡ ਸ਼ਿਫਟ ਗੇਅਰ ਆ ਜੀ, ਇੰਡੀਪੈਂਡੈਂਟ ਪੀਟੀਓ ਆ ਜੀ, ਆਈਪੀਟੀਓ ਦੇ ਦਿੱਤਾ।
ਇਹ ਪੰਤਾਲੀ ਚ ਨਹੀਂ ਹੈਗੇ ਜੀ ਹੈਂ।
ਇਹ ਪੰਤਾਲੀ ਚ ਆਈਪੀਟੀਓ ਨਹੀਂ ਹੈਗਾ, ਹਾਈ ਲੋ ਮੀਡੀਅਮ ਹੈਗਾ, ਬਟ ਉਹ ਪੰਤਾਲੀ ਐਚਪੀ ਚ ਆ, ਇਹ ਪੰਜਾਹ ਐਚਪੀ ਚ।
ਠੀਕ ਆ।
ਫੀਚਰ ਸੱਠ ਟਰੈਕਟਰ ਵਾਲੇ ਮਿਲ ਰਹੇ ਆ, ਕਿਉਂਕਿ ਇਹ ਚ ਇੰਡੀਪੈਂਡੈਂਟ ਪੀਟੀਓ ਵੀ ਆ ਗਿਆ, ਸਾਈਡ ਸ਼ਿਫਟ ਗੇਅਰ ਵੀ ਆ ਗਿਆ, ਟੀ ਟਵੰਟੀ ਗੇਅਰ ਵੀ ਆ ਗਿਆ ਜੀ ਇਹ ਚ, ਠੀਕ ਹੈ ਨਾ ਜੀ।
ਹੂੰ ਠੀਕ ਆ,
ਫਿਰ ਨਾਲ ਅਸੈਸਰੀ ਅਸੀਂ ਪੂਰੀ ਦੇ ਰਹੇ ਹਾਂ ਇਹਨਾਂ ਨੂੰ, ਬੰਪਰ ਆ, ਟੌਪ ਲਿੰਕ ਆ, ਟੂਲ ਕਿੱਟ ਆ, ਹੁੱਕ ਆ, ਡਰਾਵਰ ਅਸੀਂ ਖੋਲ ਕੇ ਦਿੰਦੇ ਆ, ਜਿਹਦਾ ਕਿ ਅਪਰੋਕਸੀਮੇਟ ਵਜਨ ਬਾਰਾਂ ਕਿਲੋ ਹੁੰਦਾ ਜੀ। ਹੈਵੀ ਡਿਊਟੀ ਹੁੰਦੀ ਆ, ਈ ਐਨ ਪੰਦਰਾਂ ਲੋਹੇ ਦੀ ਹੁੰਦੀ ਆ ਜੀ ਸਪੈਸ਼ਲ।
ਠੀਕ ਆ। ਹੋਰ
ਬਸ ਹੋਰ ਤਾਂ ਇੱਕਣੇ ਆ ਬਸ।
ਚਲੋ ਪਸੰਦ ਆ ਗਏ ਅਸੀਂ, ਠੀਕ ਆ। ਬਾਕੀ ਮੈਂ ਤਾਂ ਇਹਨੂੰ ਜ਼ੋਰ ਲਾਉਂਦਾ ਤਾਂ ਫੋਰ ਬਾਈ ਫੋਰ ਦਾ, ਇਹ ਕਹਿੰਦਾ ਮੈਂ ਬੜਾ ਲੈਣਾ ਫੋਰ ਬਾਈ ਫੋਰ, ਇਹ ਨਹੀਂ ਲੈਣਾ ਕਹਿੰਦਾ, ਇਹ ਤੇ ਵੀ ਬੜਾ।
ਹਾਂ,
ਨਹੀਂ, ਇਹ ਦੇਖੋ ਕੁਆਲਿਟੀ ਬੈਸਟ ਆ। ਇਹਦੀ ਜਿਹੜੀ ਲਿਫਟ ਕਪੈਸਿਟੀ ਆ, ਉਹ ਵੀ ਪੱਚੀ ਸੌ ਕਿਲੋ ਦੀ ਆ ਜੀ ਪੰਜਾਹ ਦੀ, ਕਿਉਂਕਿ ਅਪਰੋਕਸੀਮੇਟ ਸੱਠ ਦੀ ਵੀ ਲਿਫਟ ਕਪੈਸਿਟੀ ਇੰਨੀ ਓ ਆ ਪੱਚੀ ਸੌ ਕੇਜੀ ਦੀ।
ਪੰਜਾਹ ਦੀ।
ਇਹਦੇ ਤੇ ਤੁਸੀਂ ਸੁਪਰ ਸੀਟਰ ਵੀ ਈਜ਼ੀਲੀ ਚਲਾ ਸਕਦੇ ਹੋ।
ਇਹਦਾ ਕਿੰਨਾ ਕੁ ਫਰਕ ਆ ਜਿਹੜਾ ਸੰਤਾਲੀ ਆਪਣਾ ਇਹ ਫੋਰ ਬਾਈ ਫੋਰ ਦਾ?
ਜਿਹੜਾ ਸੰਤਾਲੀ ਆ ਜੀ, ਇਹ ਸੰਤਾਲੀ ਐਚਪੀ ਚ ਆ ਜੀ, ਫੋਰ ਬਾਈ ਫੋਰ
ਉਹ ਫੰਕਸ਼ਨ ਜਿਹੜੇ ਪੰਜਾਹ ਦੇ ਦੱਸੇ ਤੇ ਉਹਦੇ ਵਾਲੇ ਹੈਗੇ ਇਹਦੇ ਚ?
ਆ। ਫੀਚਰ ਇਹ ਚ ਸਮਾਰਟ ਲਿਫਟ ਆ ਗਈ ਜੀ, ਉਹਦੇ ਨਾਲੋਂ ਐਡੀਸ਼ਨ ਫੀਚਰ ਆ ਜਿਹੜਾ। ਉਹ ਚ ਈਪੀਆਈ ਰਿਡਕਸ਼ਨ ਹੈਵੀ ਡਿਊਟੀ ਆ, ਇਹ ਚ ਅਲੱਗ ਤਰ੍ਹਾਂ ਦੀ ਜਿਹੜੀ ਰਿਡਕਸ਼ਨ ਹੈਗੀ ਆ ਸ਼ਾਰਟ ਚ।
ਉਹ ਅਲੱਗ ਆ ਉਹਦੇ ਨਾਲੋਂ, ਪੰਜਾਹ ਨਾਲੋਂ ਫਰਕ ਹੈ ਇਹਦਾ।
ਹਾਂਜੀ, ਇਹ ਪੰਜਾਹ ਨਾਲੋਂ ਫਰਕ ਆ। ਇਹ ਮਤਲਬ ਪੰਤਾਲੀ ਐਚਪੀ ਚ ਆ। ਇਹ ਚ ਇੰਡੀਪੈਂਡੈਂਟ ਪੀਟੀਓ ਨਹੀਂ ਹੈਗਾ, ਈਪੀਆਈ ਰਿਡਕਸ਼ਨ ਉਹਦੀ ਹੈਵੀ ਆ, ਇਹਦੀ ਥੋੜੀ ਜੀ ਡਿਫਰੈਂਸ ਤਰੀਕੇ ਨਾਲ ਬਣਾਈ ਵੀ ਆ,
ਹਾਂ, ਇਹਨਾਂ ਦਾ ਲੈਦਾ ਹੀ
ਠੀਕ ਆ,
ਠੀਕ ਹੈ ਨਾ ਜੀ।
ਕੈਟਾਗਰੀ ਦੇ।
ਅਲੱਗ ਕੈਟਾਗਰੀ ਚ, ਕਿਉਂਕਿ ਪ੍ਰੋਮੈਕਸ ਸੀਰੀਜ਼ ਆ ਗਈ ਜੀ ਇਹ।
ਹਾਂ, ਚੀਜ਼ ਦਾ ਫਰਕ ਆ।
ਚਲੋ ਠੀਕ ਆ ਜੀ ਫਿਰ, ਜਿਹੜਾ ਪਸੰਦ ਆ ਗਿਆ ਮੁੰਡੇ ਨੇ ਉਹੀ
ਹਾਂਜੀ
ਹਾਂ,
ਲੈਣਾ। ਪੰਤਾਲੀ ਜਾਏ ਤੇ ਠੀਕ ਆ ਜੀ।
ਹਾਂਜੀ ਹਾਂਜੀ ਬਾਕੀ ਮੁਬਾਰਕਾਂ ਬਹੁਤ ਬਹੁਤ ਹਰਮਨ ਜੀ ਨੂੰ।
ਧੰਨਵਾਦ ਜੀ।
ਕਦ ਕੁ ਡਿਲੀਵਰੀ ਕਹਿੰਦੇ ਆ?
ਦਸ ਦਿਨਾਂ ਦੇ ਵਿੱਚ।
ਡਿਲੀਵਰੀ ਅਸੀਂ ਬਸ ਵਿਦ ਇਨ ਅ ਵੀਕ ਦੇ ਦਾਂਗੇ, ਹਫਤੇ ਦੇ ਵਿੱਚ ਵਿੱਚ ਡਿਲੀਵਰੀ।
ਬਾ ਠੀਕ ਆ, ਕੋਈ ਨਹੀਂ, ਆ ਗਏ ਫਿਰ, ਸਮਾਂ ਹੋਰ ਵੀ ਵਿਕਣੇ ਆ।
ਹਾਂ, ਨਹੀਂ ਨਹੀਂ, ਬਿਲਕੁਲ ਜੀ, ਠੀਕ ਹੈ ਜੀ, ਓਕੇ ਜੀ, ਓਕੇ।
ਚਲੋ ਠੀਕ ਹੈ ਜੀ।
ਅੱਛਾ।
ਹਾਂ, ਉਹਦੇ ਥੱਲੇ ਵੜ ਗਏ ਨਾ ਜਦੇ ਉੱਥੇ ਕੋਈ ਰੋਕ ਲਿਆ।
ਹੂੰ ਇਹ ਵੀ ਕੰਮ ਹੋ ਜਾਂਦਾ ਰਾਤ ਨੂੰ।
ਓਕੇ ਜੀ।
ਦੇਖ ਲੈ ਫੇ ਹਨੇਰੇ ਚ ਗਏ ਪੰਗਾ ਛੱਡਿਆ।
ਟਾਇਰ ਕੱਢ ਤੂੰ ਬਸ ਖੋਲ ਤੇ।
ਕਹੀ ਜਾਂਦੇ ਵੀ ਗੱਡੀ ਕਰਦੀ ਆ ਕੁਛ ਹੈ ਹਨੇਰੇ ਚ।
ਹਾਂ,
ਲਓ ਜੀ, ਹਨੇਰਾ ਹੋ ਗਿਆ ਆਉਂਦਿਆਂ ਨੂੰ, ਪੈਂਚਰ ਹੋ ਗਿਆ ਗੱਡੀ ਨੂੰ, ਟਾਇਰ ਲੱਗੇ ਬਦਲਣ ਹੁਣ। ਹੁੱਕ ਵੀ ਛੱਡਿਆ ਇਹ ਕਰਾਲੀ, ਨਹੀਂ ਤਾਂ ਅਸੀਂ ਪਹਿਲਾਂ ਆ ਜਾਣਾ ਤਾਂ ਕਰਾਲੀ ਕਰਕੇ ਲੇਟ ਹੋ ਗਏ।
ਇਹ ਨਾ ਮਗਰੇ ਹੋ ਗਿਆ ਮਾਸੜ ਜੀ, ਕੋ ਵੱਜਿਆ।
ਜਦ ਉੱਥੇ ਆਵਾਜ਼ ਆਈ ਹੈ ਨਾ, ਪਰ ਜਦ ਤਾਂ ਹੋਈ ਹਵਾ ਹੈਗੀ ਦੀ ਯਾਰ।
ਹਾਂ, ਜਦ
ਉਹਦੇ ਬਾਅਦ ਵੀ ਹੈਗੀ ਜੀ, ਉੱਥੇ ਖੜੀ ਸੀਗੀ।
ਹੂੰ
ਹਾਂਜੀ, ਇਹ ਟਿਊਬਲੈਸ ਆ ਨਾ, ਫ੍ਰੀ ਆਉਣਾ।
ਹੂੰ ਉਹ ਕਹਿੰਦੇ ਹੁਣ ਇੱਕ ਨਵਾਂ ਸਿਸਟਮ ਆਉਣ ਲੱਗ ਗਿਆ, ਟਾਇਰ 'ਚ ਪੈਂਦਾ ਜੇ ਪੈਂਚਰ ਹੋ ਜੇ ਹੁਣੇ ਭਰ ਦਿੰਦਾ ਹੈ।
ਹਾਂ, ਉਹ ਉਹੀ ਚੀਜ਼ ਕਰਾ ਕੇ ਰੱਖ।
ਕਰਾ ਦੇ ਇਹਨੂੰ, ਹੁਣ ਦੇਖਦਾ ਗਿਆ।
ਟਿੱਪਣੀ ਤਾਂ ਵਿਚਾਰੀ ਤੇਰੀ ਹੋਰੇ ਤਰ੍ਹਾਂ ਦੀ ਆ ਇਹ। ਲਓ ਜੀ, ਹੁੱਕ ਛੱਡਿਆ ਇਹ ਤੇ ਉੱਥੇ ਕਰਾਲੀ, ਉਹ ਕਹਿੰਦਾ ਕੱਲ੍ਹ ਨੂੰ ਜਾਂ ਪਰਸੋਂ ਨੂੰ ਮਿਲ ਜੂਗੀ। ਬਾਕੀ ਦੇਖਦੇ ਆ ਹੁਣ ਕਦ ਮਿਲਦੀ ਆ। ਕਿਹਾ ਤਾਂ ਉਹਨੇ ਕੱਲ੍ਹ ਨੂੰ ਆ। ਘਰ ਨੂੰ ਜਾ ਰਹੇ ਤੇ ਹੁਣ ਹਨੇਰਾ ਹੋ ਗਿਆ ਤਾਂ ਅੱਠ ਵੱਜ ਗਏ ਤੇ ਇੰਨੇ ਨੂੰ ਇੱਧਰ ਪੈਂਚਰ ਹੋ ਗਿਆ। ਚਲੋ ਇਹ ਵੀ ਰੋਕਣਾ ਜ਼ਰੂਰੀ ਦਾ, ਉਹ ਵੀ ਕੰਮ ਕਰਨਾ ਜ਼ਰੂਰੀ ਆ। ਖੁੱਲ ਗਿਆ ਕਿ ਨਹੀਂ? ਚੱਲ ਅੱਛਾ, ਜੈਕ ਕਰਕੇ। ਚਲੋ ਠੀਕ ਆ ਜੀ, ਫਿਰ ਬਾਕੀ ਚੱਲਦੇ ਆ ਘਰ ਨੂੰ, ਹੁਣ ਮਿਲਦੇ ਆ ਕੱਲ ਨੂੰ। ਬਾਕੀ ਦੇਖਾਂਗੇ ਕੱਲ ਨੂੰ ਹੁੱਕ ਮਿਲਦੀ ਕਿ ਨਹੀਂ, ਨਹੀਂ ਫਿਰ ਪਰਸੋਂ ਚੌਥੇ ਦਾ ਮਿਲੇ ਹੀ ਜਾਣੀ। ਚਲੋ ਠੀਕ ਆ ਜੀ, ਯਾਦ ਲਈ ਸਤਿ ਸ੍ਰੀ ਅਕਾਲ ਜੀ। ਬਾਕੀ ਬੰਦਿਆਂ ਨੇ ਪੈਂਚਰ ਲਾ ਦੇਣਾ, ਚੱਲਦੇ ਆ ਫਰੀ ਤੇ ਵਾ ਘਰ ਨੂੰ ਹੁਣ।
ਘਰ ਦੇ ਚਾਲੇ।
ਘਰ ਦੇ ਫੋਨ ਆਈ ਜਾਂਦੇ ਆ ਵੀ ਲੇਟ ਹੋ ਗਏ। ਮੈਂ ਕਿਹਾ ਅਸੀਂ ਨਹੀਂ ਪੈਗ ਲਾਉਂਦੇ, ਕੋਈ ਨਹੀਂ ਆ ਗਏ ਸੋਫੀ ਉਹ ਅਸੀਂ ਤਾਂ ਹੈ।